ਬ੍ਰੈਸਟ tax ਯਾਨੀ ਔਰਤਾਂ ਨੂੰ ਆਪਦੀ ਛਾਤੀ ਢੱਕਣ ਦੀ ਇਜਾਜ਼ਤ ਨਹੀਂ ਸੀ ਤੇ ਮਰਦ ਸਿਰ ਨਹੀਂ ਸੀ ਢੱਕ ਸਕਦੇ। ਤੁਸੀਂ ਬ੍ਰੈਸਟ tax ਬਾਰੇ ਸੁਣਿਆ ਜ਼ਰੂਰ ਹੋਣਾ। ਇਹ ਭਾਰਤੀ ਇਤਿਹਾਸ ਵਿੱਚ ਔਰਤਾਂ ਦੇ ਕਾਲੇ ਦੌਰ ਦਾ ਕਾਲਾ ਹਿੱਸਾ ਸੀ। ਔਰਤਾਂ ਨੂੰ ਸਿਰਫ ਕਮਰ ਤੋਂ ਥੱਲੇ ਹੀ ਕੱਪੜੇ ਪਹਿਨਣ ਦਾ ਹੱਕ ਸੀ। ਅਫਸਰਾਂ ਤੇ ਉੱਚੀ ਜਾਤ ਦੇ ਲੋਕਾਂ ਸਾਹਮਣੇ ਤੋਂ ਉਹ ਜਦੋਂ ਵੀ ਗੁਜ਼ਰਦੀਆਂ, ਉਹਨਾਂ ਨੂੰ ਆਪਦੀ ਬ੍ਰੈਸਟ ਜਾਂ ਛਾਤੀ ਖੁੱਲ੍ਹੀ ਰੱਖਣੀ ਪੈਂਦੀ ਸੀ। ਸਤਾਰਾਂ ਸੌ ਉਨੱਤੀ ਮਦਰਾਸ ਪ੍ਰੈਜ਼ੀਡੈਂਸੀ ਵਿੱਚ ਤਰਾਵਣਕੋਰ ਸਾਮਰਾਜ ਦੀ ਸਥਾਪਨਾ ਹੋਈ। ਇਸ ਸਾਮਰਾਜ ਦਾ ਰਾਜਾ ਸੀ ਮਾਰਥੰਡ ਵਰਮਾ। ਸਾਮਰਾਜ ਬਣਿਆ ਤਾਂ ਨਿਯਮ ਕਾਨੂੰਨ ਵੀ ਬਣੇ, tax ਲੈਣ ਦੇ ਕਾਨੂੰਨ ਵੀ ਬਣੇ, ਜਿਵੇਂ ਅੱਜ house tax, sales tax, G S T। ਪਰ ਉਸ ਸਮੇਂ ਇੱਕ tax ਹੋਰ ਵੀ ਬਣਾਇਆ ਗਿਆ। ਇਹ ਕਰ ਸੀ ਬ੍ਰੈਸਟ tax ਦਾ। ਇਹ tax ਦਲਿਤ ਜਾਂ ਨਿਚਲੀ ਜਾਤੀ ਦੀਆਂ ਔਰਤਾਂ ਨੂੰ ਦੇਣਾ ਪੈਂਦਾ ਸੀ ਤੇ ਜੇਕਰ ਔਰਤਾਂ ਛਾਤੀ ਢੱਕਣਾ ਚਾਹੁੰਦੀਆਂ ਸੀ ਤਾਂ ਉਹਨਾਂ ਨੂੰ ਬ੍ਰੈਸਟ tax ਦੇਣਾ ਹੀ ਪੈਣਾ ਸੀ। ਇਸ tax ਦੇ ਵੀ ਦੋ ਨਿਯਮ ਸੀ ਵੀ ਜਿਸ ਦਾ ਬ੍ਰੈਸਟ ਵੱਡਾ, ਉਸ ਦਾ ਜ਼ਿਆਦਾ tax ਦੇਣਾ ਪੈਂਦਾ ਤੇ ਜਿਸ ਦਾ ਬ੍ਰੈਸਟ ਛੋਟਾ, ਉਸ ਨੂੰ ਘੱਟ tax ਦੇਣਾ ਪੈਂਦਾ ਸੀ। ਇਸ tax ਦਾ ਨਾਮ ਰੱਖਿਆ ਗਿਆ ਸੀ ਮੁੱਲਾਕਰਨ। ਇੱਥੇ ਇੱਕ ਗੱਲ ਇਹ ਵੀ ਕਿ ਮਰਦ ਵੀ ਕਮਰ ਤੋਂ ਉੱਤੇ ਕੱਪੜਾ ਨਹੀਂ ਸੀ ਪਾ ਸਕਦੇ ਤੇ ਉਹ ਸਿਰ ਵੀ ਨਹੀਂ ਸੀ ਢੱਕ ਸਕਦੇ, ਤੇ ਜੇਕਰ ਉਹ ਅਜਿਹਾ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਅਲੱਗ ਤੋਂ tax ਦੇਣਾ ਪੈਂਦਾ ਸੀ। ਸਿਰਫ ਸਭ ਤੋਂ ਉੱਚੀ ਜਾਤੀਆਂ ਨੂੰ ਛੱਡ ਨਿਚਲੀ ਜਾਤੀਆਂ ਦੇ ਉੱਤੇ ਇਹ tax ਲੱਗਦਾ ਹੀ ਸੀ ਤੇ ਨਿਚਲੀ ਜਾਤੀਆਂ ਦੀਆਂ ਹੀ ਔਰਤਾਂ ਇਸ ਤੋਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਵੀ ਹੋਇਆ ਕਰਦੀਆਂ ਸੀ। ਇਹ ਔਰਤਾਂ ਜੇਕਰ ਕਦੇ ਛਾਤੀ ਢੱਕਣ ਦੀ ਕੋਸ਼ਿਸ਼ ਕਰਦੀਆਂ ਤੇ ਉਹ ਖਬਰ ਰਾਜ ਪੁਰੋਹਿਤ ਤੱਕ ਪਹੁੰਚ ਜਾਂਦੀ ਤਾਂ ਉਸ ਕੋਲ ਇੱਕ ਡੰਡਾ ਹੁੰਦਾ ਸੀ ਜਿਸ ਦੇ ਅੱਗੇ ਇੱਕ ਚਾਕੂ ਲੱਗਿਆ ਹੁੰਦਾ ਸੀ। ਉਹ ਉਸ ਨਾਲ ਕੱਪੜੇ ਪਾੜ ਦਿਆ ਕਰਦਾ ਸੀ ਤੇ ਇੱਕ ਦਰਖਤ ਉੱਤੇ ਟੰਗ ਦਿਆ ਕਰਦਾ ਸੀ ਤਾਂ ਕਿ ਬਾਕੀਆਂ ਨੂੰ ਸਬਕ ਮਿਲ ਸਕੇ। ਉੱਨੀਵੀਂ ਸਦੀ ਦੀ ਸ਼ੁਰੂਆਤ ਵਿੱਚ ਇੱਕ ਔਰਤ ਸੀ ਨਾਗੋਲੀ। ਉਹ ਔਰਤ ਕ੍ਰਾਂਤੀਕਾਰੀ ਸੁਭਾਅ ਵਾਲੀ ਸੀ। ਉਸਨੇ ਤੈਅ ਕੀਤਾ ਵੀ ਉਹ ਬ੍ਰੈਸਟ tax ਨਹੀਂ ਦੇਊਗੀ ਤੇ tax ਵੀ ਨਹੀਂ ਦੇਊਗੀ ਤੇ ਨਾਲ ਹੀ ਉਹ ਆਪਣੇ ਕੱਪੜੇ ਵੀ ਪਾ ਕੇ ਰੱਖੂਗੀ। ਉਸਦੇ ਪਤੀ ਚਿਰਕੰਡੁਣ ਨੇ ਵੀ ਉਸਦਾ ਪੂਰਾ ਸਾਥ ਦਿੱਤਾ। ਰਾਜੇ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਇੱਕ ਸੈਨਾ ਦੀ ਟੁਕੜੀ ਉੱਥੇ ਭੇਜ ਦਿੱਤੀ। tax ਲੈਣ ਅਫਸਰ ਨਾਗੋਲੀ ਦੇ ਘਰ ਪਹੁੰਚੇ। ਅਫਸਰਾਂ ਨੇ ਕਿਹਾ, tax ਦਿਓ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਫੀ ਨਹੀਂ ਮਿਲੇਗੀ। ਨਗੌਲੀ ਝੋਪੜੀ ਵਿੱਚ ਗਈ ਤੇ ਕਿਹਾ, ਮੈਂ tax ਲੈ ਕੇ ਆਈ। ਬਾਹਰ ਆਈ ਤਾਂ ਸਾਰੇ ਦੰਗ ਸੀ। ਉਸਦੇ ਹੱਥ ਵਿੱਚ ਉਸੇ ਦੀ ਕੱਟੀ ਹੋਈ ਛਾਤੀ ਸੀ। ਇਹ ਦੇਖ ਡਰੇ ਹੋਏ ਅਫਸਰ ਉੱਥੋਂ ਭੱਜ ਗਏ। ਜ਼ਿਆਦਾ ਖੂਨ ਨਿਕਲ ਜਾਣ ਕਰਕੇ ਨਗੋਲੀ ਮਾਰੀ ਗਈ। ਨਗੋਲੀ ਦੀ ਮੌਤ ਤੋਂ ਬਾਅਦ ਉਸਦੇ ਪਤੀ ਚਿਰਕੰਡਨ ਨੇ ਵੀ ਉਸੇ ਦੀ ਚਿਤਾ ਵਿੱਚ ਕੁੱਦ ਕੇ ਜਾਨ ਦੇ ਦਿੱਤੀ। ਭਾਰਤ ਦੇ ਇਤਿਹਾਸ ਵਿੱਚ ਕਿਸੇ ਮਰਦ ਦੇ ਸਤੀ ਹੋਣ ਦੀ ਇਹ ਪਹਿਲੀ ਘਟਨਾ ਸੀ। ਇਸ ਘਟਨਾ ਤੋਂ ਬਾਅਦ ਵਿਦਰੋਹ ਸ਼ੁਰੂ ਹੋਇਆ, ਹਿੰਸਾ ਹੋਣ ਲੱਗੀ, ਔਰਤਾਂ ਨੇ ਪੂਰੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ। ਰਾਜੇ ਤੱਕ ਵੀ ਗੱਲ ਪਹੁੰਚੀ ਤਾਂ ਰਾਜਾ ਖੁਦ ਵੀ ਬੈਕਫੁੱਟ ਤੇ ਚਲਾ ਗਿਆ। ਉਸਨੇ tax ਤੋਂ ਬਿਨਾਂ ਹੀ ਔਰਤਾਂ ਨੂੰ ਕੱਪੜੇ ਪਹਿਨਣ ਦੀ ਇਜਾਜ਼ਤ ਦੇ ਦਿੱਤੀ। ਇਸੇ ਤਰ੍ਹਾਂ ਹੀ ਇਹ ਵਿਦਰੋਹ ਹੋਰ ਵੀ ਫੈਲਿਆ ਤੇ ਇੱਕ ਕਹਾਣੀ ਇਹ ਵੀ ਸਾਹਮਣੇ ਆਉਂਦੀ ਹੈ ਕਿ ਇਸ ਰਾਜ ਦੀ ਰਾਣੀ ਨੇ ਇੱਕ ਦਲਿਤ ਔਰਤ ਦੀ ਛਾਤੀ ਵੀ ਕਟਵਾ ਦਿੱਤੀ ਸੀ। ਅੰਗਰੇਜ਼ੀ ਦੀਵਾਨ ਜਰਮਨੀ ਦਾਸ ਨੇ ਆਪਦੀ ਕਿਤਾਬ ਵਿੱਚ ਇਸ ਪ੍ਰਥਾ ਦਾ ਜ਼ਿਕਰ ਕੀਤਾ ਹੈ। ਉਸ ਦਾ ਕਹਿਣਾ ਸੀ ਕਿ ਅਠਾਰਾਂ ਸੌ ਪੈਂਹਠ ਤੱਕ ਔਰਤਾਂ ਪੂਰੇ ਕੱਪੜੇ ਪਹਿਨਣ ਲੱਗੀਆਂ ਸੀ, ਪਰ ਫਿਰ ਵੀ ਕੁਝ ਹਿੱਸਿਆਂ ਵਿੱਚ ਇਹ ਚੱਲਦਾ ਰਿਹਾ, ਪਰ ਉੱਨੀ ਸੌ ਚੌਵੀ ਤੱਕ ਇਹ ਪ੍ਰਥਾ ਪੂਰੀ ਤਰ੍ਹਾਂ ਖਤਮ ਹੋ ਗਈ ਸੀ। ਇਸ ਤੋਂ ਪਹਿਲਾਂ ਹੀ ਅੰਗਰੇਜ਼ਾਂ ਦੇ ਦੁਆਰਾ ਇਸ ਪ੍ਰਥਾ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਇਸ ਦੇ ਲਈ ਇੱਕ ਕਾਨੂੰਨ ਵੀ ਤੈਅ ਕਰ ਦਿੱਤਾ ਗਿਆ ਸੀ। ਬ੍ਰੈਸਟ tax ਦਾ ਮਕਸਦ ਜਾਤੀਵਾਦ ਦੇ ਢਾਂਚੇ ਨੂੰ ਬਣਾਈ ਰੱਖਣਾ। ਨਗੋਲੀ ਦੇ ਪੜਪੋਤੇ ਮੰਨਿਅਨ ਬੇਲੂ ਕਹਿੰਦਾ ਹੈ ਕਿ ਮੈਨੂੰ ਨਗੋਲੀ ਦਾ ਪਰਿਵਾਰ ਦਾ ਹਿੱਸਾ ਹੋਣ ਉੱਤੇ ਮਾਣ ਹੈ। ਉਸਨੇ ਫੈਸਲਾ ਖੁਦ ਲਈ ਨਹੀਂ ਬਲਕਿ ਸਾਰੀਆਂ ਔਰਤਾਂ ਦੇ ਲਈ ਲਿਆ ਸੀ। ਉਸਦੇ ਤਿਆਗ ਕਰਕੇ ਹੀ ਰਾਜੇ ਨੂੰ tax ਵਾਪਸ ਲੈਣਾ ਪਿਆ ਸੀ। ਨਗੋਲੀ ਨੇ ਆਪ ਦੇ ਬਲੀਦਾਨ ਨਾਲ ਕ੍ਰਾਂਤੀ ਰਚੀ। ਉਸਨੇ ਇੱਕ ਸ਼ਰਮਨਾਕ tax ਨੂੰ ਖਤਮ ਕੀਤਾ। ਕੇਰਲਾ ਦੇ ਮੁਲਸ਼ੀਪੁਰਮ ਵਿੱਚ ਉਸਦੀ ਇੱਕ ਮੂਰਤੀ ਵੀ ਲੱਗੀ ਹੋਈ ਆ। ਬੇਸ਼ੱਕ ਉਹ ਔਰਤ ਸੀ ਤੇ ਦਲਿਤ ਸੀ, ਪਰ ਨਗੋਲੀ ਦੇ ਇਸ ਕੰਮ ਤੇ ਬਲੀਦਾਨ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਪਰ ਮਰਦ ਪ੍ਰਧਾਨ ਇਸ ਦੁਨੀਆ ਅੰਦਰ ਨਗੋਲੀ ਵਰਗੀਆਂ ਨਾ ਜਾਣੇ ਕਿੰਨੀਆਂ ਹੀ ਔਰਤਾਂ ਨੇ ਜਿਨ੍ਹਾਂ ਨੇ ਕ੍ਰਾਂਤੀ ਅੰਦਰ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਇਆ, ਪਰ ਇਤਿਹਾਸ ਦੇ ਪੰਨਿਆਂ 'ਚੋਂ ਹਮੇਸ਼ਾ ਹੀ ਉਹ ਗਾਇਬ ਰਹੀਆਂ ਜਾਂ ਸਕੂਲੀ ਕਿਤਾਬਾਂ ਦੇ ਵਿੱਚੋਂ ਹਮੇਸ਼ਾ ਹੀ ਗਾਇਬ ਰੱਖੀਆਂ ਗਈਆਂ। ਸਿਰਫ ਔਰਤਾਂ ਨਹੀਂ ਬਲਕਿ ਨਿਚਲੇ ਵਰਗ ਦੇ ਲੋਕਾਂ ਨੇ ਖੁਦ ਦੀ ਆਜ਼ਾਦੀ ਲਈ ਨਾ ਜਾਣੇ ਕਿੰਨੇ ਹੀ ਸੰਘਰਸ਼ ਕੀਤੇ ਨੇ, ਪਰ ਉੱਪਰਲੇ ਵਰਗਾਂ ਨੇ ਉਹਨਾਂ ਨੂੰ ਕਦੇ ਵੀ ਜਾਂ ਉਹਨਾਂ ਦੇ ਸੰਘਰਸ਼ਾਂ ਨੂੰ ਕਦੇ ਵੀ ਇਤਿਹਾਸ ਆ ਜਿਹੜਾ ਉਹਨਾਂ ਦਾ ਸਾਂਭ ਕੇ ਨਹੀਂ ਰੱਖਿਆ ਗਿਆ ਤੇ ਉਹ ਹਮੇਸ਼ਾ ਦੁਨੀਆ 'ਚੋਂ ਗਾਇਬ ਹੁੰਦੇ ਗਏ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।